ਜੀ, ਅੱਜ ਦਸ਼ਮੇਸ਼ ਫੌਜ ਰੰਘਰੇਟਾ ਦਲ ਦੀ ਜਿਹੜੀ ਮੀਟਿੰਗ ਹੋਈ ਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ, ਚੇਅਰਮੈਨ ਪੰਜਾਬ। ਅੱਜ ਦੀ ਜਿਹੜੀ ਮੀਟਿੰਗ ਹੈ, ਪੰਜਾਬ ਪ੍ਰਧਾਨ ਮਨਦੀਪ ਸਿੰਘ ਰਾਜਨ ਜੀ ਵੱਲੋਂ ਇਹ ਮੀਟਿੰਗ ਜਿਹੜੀ ਰੱਖੀ ਗਈ ਸੀ। ਇਸ ਮੀਟਿੰਗ ਦਾ ਜਿਹੜਾ ਮੇਨ ਮਕਸਦ ਸੀ, ਕਿਉਂਕਿ ਪਿਛਲੀ ਦਿਨੀ ਜਿਹੜਾ ਦ- ਅਹ ਦਸ਼ਮੇਸ਼ ਫੌਜ ਰੰਘਰੇਟਾ ਦਲ ਜਥੇਬੰਦੀ ਦਾ ਮੁੱਢਲਾ ਜਿਹੜਾ ਢਾਂਚਾ ਸੀ, ਉਹ ਭੰਗ ਕੀਤਾ ਗਿਆ ਸੀ ਤੇ ਦੁਬਾਰਾ ਜਿਹੜੀ ਆ ਜਥੇਬੰਦੀ ਨੂੰ ਗਠਿਤ ਕੀਤਾ ਗਿਆ ਸੀ, ਤੇ ਜਿਹੜੀਆਂ ਕੁਝ ਜਿਹੜੀਆਂ ਨਿਯੁਕਤੀਆਂ ਰਹਿੰਦੀਆਂ ਸੀ, ਅੱਜ ਉਹ ਪੂਰੀਆਂ ਕੀਤੀਆਂ ਗਈਆਂ। ਜਿਵੇਂ ਕਿ ਅ, ਖਜ਼ਾਨਚੀ ਦਾ ਜਿਹੜਾ ਅਹੁਦਾ ਸੀ, ਉਹ ਖਾਲੀ ਸੀ ਤੇ ਸਾਧ ਸਿੰਘ ਨੂੰ ਅ, ਖਜ਼ਾਨਚੀ ਦਾ ਜਿਹੜਾ ਅਹੁਦੇ ਤੇ ਨਿਯੁਕਤ ਕੀਤਾ ਗਿਆ ਹੈ। ਉਸੇ ਤਰ੍ਹਾਂ ਦਲਜੀਤ ਸਿੰਘ ਨੂੰ ਮੀਡੀਆ ਇੰਚਾਰਜ ਜਿਹੜਾ ਹੈ, ਉਹ ਨਿਯੁਕਤ ਕੀਤਾ ਗਿਆ ਹੈ ਤੇ ਆਉਣ ਵਾਲੇ ਦਿਨਾਂ ਤੇ ਜਿਹੜੀਆਂ ਹੋਰ ਵੀ ਕੁਝ ਜਿਹੜੀਆਂ ਨਿਯੁਕਤੀਆਂ ਰਹਿੰਦੀਆਂ ਨੇ, ਉਹ ਵੀ ਜਲਦੀ ਹੀ ਪੂਰੀਆਂ ਕੀਤੀਆਂ ਜਾਣਗੀਆਂ। ਸੋ ਦਸ਼ਮੇਸ਼ ਫੌਜ ਰੰਘਰੇਟਾ ਦਲ ਲੰਮੇ ਸਮੇਂ ਤੋਂ ਵਰਕ ਕਰਦਾ ਆ ਰਿਹਾ ਹੈ, ਕਿਉਂਕਿ ਅ, ਜੋ ਸਮਾਜ ਦੇ ਨਾਲ ਵਧੀਕੀਆਂ ਹੁੰਦੀਆਂ ਨੇ, ਉਹਦੇ ਖਿਲਾਫ ਜਿਹੜਾ ਦਸ਼ਮੇਸ਼ ਫੌਜ ਰੰਘਰੇਟਾ ਦਲ ਦੀ ਜਿਹੜੀ ਟੀਮ ਹੈ, ਉਹ ਲੜਦੀ ਰਹਿੰਦੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬਲਾਕ ਵਾਈਜ਼, ਪਿੰਡੋ ਪਿੰਡੀ, ਸ਼- ਸ਼ਹਿਰ ਵਾਈਜ਼, ਕਸਬਿਆਂ ਵਾਈਜ਼ ਜਿਹੜੀਆਂ ਨੇ ਮੀਟਿੰਗਾਂ ਕਰਕੇ ਜਥੇਬੰਦੀ ਨੂੰ ਮਜ਼ਬੂਤ ਕੀਤਾ ਜਾਵੇਗਾ ਤੇ ਅ, ਜਥੇਬੰਦੀ ਦੀ ਜਿਹੜੀ ਆ ਭਰਤੀ ਜਿਹੜੀ ਆ, ਉਹ ਕੀਤੀ ਜਾਵੇਗੀ। ਸੋ ਅ, ਜਿਵੇਂ ਦਸ਼ਮੇਸ਼ ਫੌਜ ਰੰਘਰੇਟਾ ਦਲ ਲੰਮੇ ਸਮੇਂ ਤੋਂ ਵਰਕ ਕਰਦਾ ਆ ਰਿਹਾ ਹੈ, ਉਸੇ ਤਰ੍ਹਾਂ ਹੁਣ ਫਿਰ ਬੜੀ ਤੇਜ਼ੀ ਦੇ ਨਾਲ ਇਹ ਵਰਕ ਕਰੇਗਾ ਕਿ ਪਹਿਲਾਂ ਵੀ ਸਮਾਜ ਦੇ ਹਿੱਤਾਂ ਦੇ ਵਾਸਤੇ ਕੰਮ ਕਰਦਾ ਆ ਰਿਹਾ ਤੇ ਹੁਣ ਫਿਰ ਜਿਹੜਾ ਸਮਾਜ ਦੇ ਹਿੱਤਾਂ ਵਾਸਤੇ ਦਿਨ ਰਾਤ ਜਿਹੜਾ ਕੰਮ ਕਰੇਗਾ। ਅੱਜ ਕੁਝ ਦਿਨ ਹੋ ਗਏ ਨੇ ਕਿ ਰਾਜਾ ਸਾਂਸੀ ਹਲਕੇ ਦੇ ਅਧੀਨ ਪਿੰਡ ਰੰਗੜੇ ਦੇ ਵਿੱਚ ਇੱਕ ਅ, ਜਨਰਲ ਸਮਾਜ ਦੇ ਸਰਪੰਚ ਵੱਲੋਂ ਐਸਸੀ ਸਮਾਜ ਨੂੰ ਜੋ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ, ਦਸ਼ਮੇਸ਼ ਫੌਜ ਰੰਘਰੇਟਾ ਦਲ ਉਹਨਾਂ ਗੱਲਾਂ ਦੀ ਪੁਰਜੋਰ ਨਿੰਦਾ ਕਰਦਾ ਹੈ। ਦਸ਼ਮੇਸ਼ ਫੌਜ ਰੰਘਰੇਟਾ ਦਲ ਵੱਲੋਂ ਸਖਤ ਚੇਤਾਵਨੀ ਆ ਉਹਨਾਂ ਲੋਕਾਂ ਨੂੰ ਜਿਹੜੇ ਆਏ ਦਿਨ ਹੀ ਐਸਸੀ ਸਮਾਜ ਦੇ ਨਾਲ, ਗਰੀਬ ਸਮਾਜ ਦੇ ਨਾਲ ਧੱਕਾ ਕਰਦੇ ਨੇ ਤੇ ਜਾਤੀ ਸੂਚਕ ਸ਼ਬਦ ਬੋਲਦੇ ਨੇ। ਉਹਨਾਂ ਲੋਕਾਂ ਨੂੰ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਹੈ ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਦਸ਼ਮੇਸ਼ ਫੌਜ ਰੰਘਰੇਟਾ ਦਲ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਐਕਸ਼ਨ ਲਵੇਗੀ ਇਹਨਾਂ ਲੋਕਾਂ ਤੇ ਔਰ ਬਣਦੀ ਜਿਹੜੀ ਇਹ ਕਾਰਵਾਈ ਕਰਵਾ ਕੇ ਤੇ ਇਹਨਾਂ ਲੋਕਾਂ ਨੂੰ ਜੇਲ੍ਹ ਦੀ ਹਵਾ ਖਵਾਵੇਗੀ। ਸੋ ਲਾਸਟ ਤੇ ਮੈਂ ਇੱਕ ਬੇਨਤੀ ਕਰਾਂਗਾ ਕਿ ਦਸ਼ਮੇਸ਼ ਫੌਜ ਰੰਘਰੇਟਾ ਦਲ ਦੇ ਮੈਂਬਰ ਬਣੋ, ਤਾਂ ਕਿ ਜਿਹੜੇ ਸਮਾਜ ਦੇ ਵਿੱਚ ਜਿਹੜੀਆਂ ਅ, ਆਏ ਦਿਨ ਜਿਹੜੇ ਧੱਕੇ ਹੁੰਦੇ ਨੇ, ਉਹਨਾਂ ਉਹਨਾਂ ਦੇ ਖਿਲਾਫ ਲੜਿਆ ਜਾਵੇ, ਸਮਾਜ ਦੇ ਹਿੱਤਾਂ ਵਾਸਤੇ ਕੰਮ ਕੀਤਾ ਜਾਵੇ। ਸੋ ਦਾਸ ਦੀਆਂ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ, ਜਿਹੜੀ ਅੱਜ ਮੀਟਿੰਗ ਹੋਈ ਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਰਜਿੰਦਰ ਸਿੰਘ ਸੋਢੀ, ਆਲ ਇੰਡੀਆ ਦਸ਼ਮੇਸ਼ ਫੌਜ ਰੰਘਰੇਟਾ ਦਲ, ਵਾਈਸ ਚੇਅਰਮੈਨ ਪੰਜਾਬ। ਅੱਜ ਦੀ ਮੀਟਿੰਗ ਜੋ ਕਿ ਭਾਈ ਮਨਦੀਪ ਸਿੰਘ ਜੀ ਰਾਜਨ ਵੱਲੋਂ ਬੁਲਾਈ ਗਈ ਆ, ਪੰਜਾਬ ਪ੍ਰਧਾਨ ਵੱਲੋਂ, ਸਮਾਜ ਦੇ ਵਿੱਚ ਜਿਹੜੀਆਂ ਵਿਚਰ ਰਹੀਆਂ ਗਤੀਵਿਧੀਆਂ, ਜਿਸ ਤਰ੍ਹਾਂ ਕਿ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਰਾਜੇ ਸਾਂਸੀ ਵਾਲਾ ਕਾਂਡ, ਇਸੇ ਤਰੀਕੇ ਨਾਲ ਹੋਰ ਕਈ ਜਗ੍ਹਾ ਦੇ ਉੱਤੇ ਐਸਸੀ ਸਮਾਜ ਦੇ ਨਾਲ ਜੋ ਕਿ ਕੁਰੀਤੀਆਂ ਹੋ ਰਹੀਆਂ ਵਾ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਔਰ ਇੱਥੇ ਇਹ ਚੀਜ਼ ਵੀ ਮੈਂ ਦੱਸਣਾ ਮੁਨਾਸਬ ਸਮਝਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਭਾਈ ਸਾਹਿਬ ਉਹਨਾਂ ਨੇ ਦੱਸਿਆ ਏ ਕਿ ਪਿੰਡ-ਪਿੰਡ ਦੇ ਵਿੱਚ ਜਾ ਕੇ, ਸ਼ਹਿਰਾਂ ਦੇ ਵਿੱਚ ਜਾ ਕੇ ਅਸੀਂ ਮੀਟਿੰਗਾਂ ਕਰਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਇਹੋ ਜਿਹੀਆਂ ਕੁਰੀਤੀਆਂ, ਜਿਸ ਤਰ੍ਹਾਂ ਕਿ ਐਸਸੀ ਸਮਾਜ ਦੇ ਨਾਲ ਲੋਕ ਬੁਰਾ ਵਿਵਹਾਰ ਕਰਦੇ ਆ, ਉਹ ਨਾ ਕਰ ਸਕਣ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ, ਜਿਹੜੀ ਅੱਜ ਦਸ਼ਮੇਸ਼ ਫੌਜ ਰੰਘਰੇਟਾ ਦਲ ਵੱਲੋਂ ਮੀਟਿੰਗ ਤੁਹਾਡੇ ਵੱਲੋਂ ਕਰਵਾਈ ਗਈ ਆ, ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲ ਇੰਡੀਆ ਦਸ਼ਮੇਸ਼ ਫੌਜ ਰੰਘਰੇਟਾ ਦਲ ਵੱਲੋਂ ਦਾਸ ਨੂੰ ਪੰਜਾਬ ਪ੍ਰਧਾਨ ਦੀ ਸੇਵਾ ਬਖਸ਼ੀ ਗਈ ਹੈ ਔਰ ਜਥੇਬੰਦੀ ਦੇ ਮੁੱਢਲੇ ਢਾਂਚੇ ਨੂੰ ਮਜ਼ਬੂਤ ਕਰਨ ਲਈ ਇਹ ਜਿਹੜੀ ਅੱਜ ਦੀ ਮੀਟਿੰਗ ਆ ਉਹ ਬੁਲਾਈ ਗਈ ਸੀ, ਜਿਸ ਦੇ ਵਿੱਚ ਪੰਜਾਬ ਚੇਅਰਮੈਨ ਗੁਰਦਿਆਲ ਸਿੰਘ ਜੀ ਔਰ ਵਾਈਸ ਚੇਅਰਮੈਨ ਰਜਿੰਦਰ ਸਿੰਘ ਸੋਢੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸਨ ਔਰ ਇਸ ਮੌਕੇ ਨਵੀਆਂ ਨਿਯੁਕਤੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਸਾਹਿਬ ਸਿੰਘ ਜੀ ਜਿਹੜੇ ਨੇ ਉਹਨਾਂ ਨੂੰ ਖਜ਼ਾਨਚੀ ਨਿਯੁਕਤ ਕੀਤਾ ਗਿਆ ਹੈ ਔਰ ਦਲਜੀਤ ਸਿੰਘ ਨੂੰ ਪ੍ਰੈਸ ਸਕੱਤਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਦੇ ਵਿੱਚ ਹੋਰ ਵੀ ਜਿਹੜੀਆਂ ਨਿਯੁਕਤੀਆਂ ਰਹਿੰਦੀਆਂ ਨੇ ਉਹ ਵੀ ਕੀਤੀਆਂ ਜਾਣਗੀਆਂ, ਬਲਾਕਾਂ ਵਾਈਜ਼, ਜ਼ਿਲ੍ਹਾ ਵਾਈਜ਼, ਔਰ ਪੰਜਾਬ ਭਰ ਦੇ ਵਿੱਚ ਜਥੇਬੰਦੀ ਦਾ ਢਾਂਚਾ ਜਿਹੜਾ ਆ ਪੂਰਾ ਮਜ਼ਬੂਤ ਕੀਤਾ ਜਾਵੇਗਾ ਤਾਂ ਕਿ ਸਮਾਜ ਦੇ ਵਿੱਚ ਆ ਰਹੀ ਮੁਸ਼ਕਲ ਹੈ ਜਿਹੜੀ ਐਸਸੀ ਸਮਾਜ ਨੂੰ ਮੁਸ਼ਕਲਾਂ ਆ ਰਹੀਆਂ ਨੇ, ਜਿਵੇਂ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੀ ਹੋਏਗਾ ਕਿ ਰਾਜਾ ਸਾਂਸੀ ਦੇ ਵਿੱਚ ਪਿੰਡ ਸਰੰਗੜਾ ਏ, ਜਿੱਥੇ ਇੱਕ ਜਾਤ ਹੰਕਾਰੀ ਵੱਲੋਂ ਐਸਸੀ ਸਮਾਜ ਦੇ ਵਿਰੁੱਧ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਗਈ ਹੈ, ਜਿਸ ਦੀ ਸਾਡੀ ਜਥੇਬੰਦੀ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਜਾਂਦੀ ਹੈ। ਅਜਿਹੇ ਜਾਤ ਹੰਕਾਰੀਆਂ ਦੇ ਖਿਲਾਫ ਜਥੇਬੰਦੀ ਵੱਲੋਂ ਸਖਤ ਐਕਸ਼ਨ ਲਿਆ ਜਾਵੇਗਾ ਔਰ ਚੇਤਾਵਨੀ ਸਾਡੇ ਚੇਅਰਮੈਨ ਵੱਲੋਂ ਦੇ ਦਿੱਤੀ ਗਈ ਹੈ, ਜਿਸ ਦੇ ਉੱਤੇ ਪਹਿਰਾ ਦਿੱਤਾ ਜਾਵੇਗਾ ਜਥੇਬੰਦੀ ਦੇ ਹਰ ਇੱਕ ਸਿਪਾਹੀ ਵੱਲੋਂ। ਔਰ ਇਹ ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ ਹਾਂ ਕਿ ਸਤੰਬਰ ਮਹੀਨੇ ਦੇ ਵਿੱਚ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ, ਜਿਸ ਦੇ ਸਬੰਧ ਦੇ ਵਿੱਚ ਜਥੇਬੰਦੀ ਵੱਲੋਂ ਰਾਹੀਂ ਡਿਪਟੀ ਕਮਿਸ਼ਨਰ, ਮੁੱਖ ਮੰਤਰੀ ਨੂੰ ਮੰਗ ਪੱਤਰ ਦਿੱਤਾ ਜਾਵੇਗਾ ਕਿ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਜਾਵੇ, ਜਿਸ ਦੇ ਸਬੰਧ ਦੇ ਵਿੱਚ ਜਥੇਬੰਦੀ ਵੱਲੋਂ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਜਾਵੇਗੀ ਔਰ ਮੰਗ ਪੱਤਰ ਦਿੱਤਾ ਜਾਵੇਗਾ। ਇਸੇ ਤਰ੍ਹਾਂ ਸਮਾਜ ਦੇ ਵੀ ਮਸਲੇ ਨਾਲ ਦੀ ਨਾਲ ਉਠਾਉਂਦੇ ਰਵਾਂਗੇ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਸਾਹਿਬ ਸਿੰਘ ਜੀ, ਅੱਜ ਤੁਹਾਨੂੰ ਦਸਮੇਸ਼ ਫੌਜ ਰੰਘਰੇਟਾ ਦਲ ਵੱਲੋਂ ਖਜ਼ਾਨਚੀ ਦੇ ਅਹੁਦੇ ਤੇ ਨਿਯੁਕਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤੇ ਮੈਂ ਅ, ਧੰਨਵਾਦ ਕਰਾਂਗਾ ਬਾਬਾ ਅ, ਗੁਰਦਿਆਲ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਮੈਨੂੰ ਮਤਲਬ ਇਹ ਜ਼ਿੰਮੇਵਾਰੀ ਸੌਂਪੀ ਹੈ, ਤੇ ਦੂਜਾ ਧੰਨਵਾਦ ਰਜਿੰਦਰ ਸਿੰਘ ਜੀ ਸੋਢੀ ਸਾਹਿਬ ਤੇ ਮਨਦੀਪ ਸਿੰਘ ਰਾਜਨ ਜੋ ਪ੍ਰ- ਪੰਜਾਬ ਪ੍ਰਧਾਨ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ, ਜੋ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ ਦਸ਼ਮੇਸ਼ ਫੌਜ ਰੰਘਰੇਟਾ ਦਲ ਦੇ ਅ, ਖਜ਼ਾਨਚੀ ਲਗਾ ਕੇ, ਉਹ ਮੈਂ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਦੇ ਨਾਲ ਨਿਭਾਵਾਂਗਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਲਜੀਤ ਸਿੰਘ, ਮੀਤ ਪ੍ਰਧਾਨ, ਪ੍ਰੈਸ ਫੀਲਡ ਐਸੋਸੀਏਸ਼ਨ ਪੰਜਾਬ, ਤਰਨਤਾਰਨ। ਸੋ ਮੈਂ ਜਿੰਨੇ ਵੀ ਦਰਸ਼ਕ ਸੁਣ ਰਹੇ ਨੇ, ਇੱਕ ਬੇਨਤੀ ਕਰਨੀ ਚਾਹੁੰਦਾ ਕਿ ਮੇਰੇ ਸਤਿਕਾਰਯੋਗ ਵੱਡੇ ਭਰਾ ਮਨਦੀਪ ਸਿੰਘ ਰਾਜਨ, ਦਸ਼ਮੇਸ਼ ਫੌਜ ਰੰਘਰੇਟਾ ਦਲ ਦੇ ਪੰਜਾਬ ਪ੍ਰਧਾਨ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਬਾਬਾ ਗੁਰਦਿਆਲ ਸਿੰਘ ਜੀ, ਦਸ਼ਮੇਸ਼ ਫੌਜ ਰੰਘਰੇਟਾ ਦਲ ਦੇ ਪੰਜਾਬ ਚੇਅਰਮੈਨ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਰਜਿੰਦਰ ਸਿੰਘ ਸੋਢੀ, ਵਾਈਸ ਚੇਅਰਮੈਨ ਪੰਜਾਬ, ਦਸ਼ਮੇਸ਼ ਫੌਜ ਰੰਘਰੇਟਾ ਦਲ। ਸੋ ਇੱਕ ਅੱਜ ਮੀਟਿੰਗ ਹੁੰਦੀ ਹੈ ਜੀ ਪੰਜਾਬ ਪ੍ਰਧਾਨ ਸਾਡੇ ਵੀਰ ਮਨਦੀਪ ਸਿੰਘ ਰਾਜਨ ਦੀ ਅਗਵਾਈ ਦੇ ਹੇਠ। ਤੇ ਅਕਸਰ ਮੈਂ ਦੱਸਣਾ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਜਿਵੇਂ ਦੋਸਤੋ ਕਿਸੇ ਦਾ ਮਕਾਨ ਅ, ਕੱਚਾ ਹੁੰਦਾ ਵਾ, ਖਬਰਾਂ ਕਰਨ ਵਾਸਤੇ ਜਾਂਦੇ ਰਹਿੰਦੇ ਅਸੀਂ। ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਸਟੋਰੀਆਂ ਹੁੰਦੀਆਂ ਨੇ, ਉਹ ਲੋੜਵੰਦ ਪਰਿਵਾਰਾਂ ਦੀਆਂ ਅਸੀਂ ਸਾਹਮਣੇ ਲੈ ਕੇ ਆਉਂਦੇ। ਸੋ ਮੇਰੇ ਉਹਨਾਂ ਕੰਮਾਂ ਨੂੰ ਵੇਖਦੇ ਹੋਏ ਇਹਨਾਂ ਭਰਾਵਾਂ ਨੇ ਮੈਨੂੰ ਮੀਡੀਆ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਅ, ਵਿਸ਼ਵਾਸ ਦਿਵਾਉਂਦਾ ਕਿ ਮੈਂ ਇਹ ਸੇਵਾ ਜਿਹੜੀ ਹੈ ਉਹ ਅ, ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।